ਸੀਤਲ ਸਾਹਿਬ ਢਾਡੀਆਂ ਦੇ ਪਿਤਾਮਾ, ਉਹ ਜ਼ਿਕਰ ਕਰਿਆ ਕਰਦੇ ਨੇ, ਆਉਣਾ ਜਹਾਨ ਵਿੱਚ ਸਫਲ ਉਹਨਾਂ ਦਾ ਸੀਤਲਾ, ਜਿਹੜੇ ਤੁਰਦੇ ਆਪਣਾ ਜਨਮ ਸਵਾਰ, ਉਹਨਾਂ ਉੱਤੇ ਹੁੰਦਾ ਮਾਣ ਕੌਮ ਤੇ ਦੇਸ਼ ਨੂੰ, ਵਤਨ ਖਾਤਰ ਜਿਉਂਦੇ, ਦਿਲ ਵਿੱਚ ਮਰਨਾ ਤਾਰ। ਉਹ ਲੋਕ ਸਦਾ ਹੀ ਸੰਸਾਰ ਦੇ ਲੋਕਾਂ ਦੇ ਹਿਰਦਿਆਂ ਵਿੱਚ ਆਪਣਾ ਨਾਂ ਛੱਡ ਜਾਂਦੇ ਨੇ, ਜੋ ਵਤਨ ਦੀ ਖਾਤਰ ਕੁਰਬਾਨੀ ਕਰਦੇ। ਬੇਗੈਰਤੇ ਰੋਜ਼ ਨਹੀਂ ਜਨਮ ਲੈਂਦੇ, ਐ ਪਰ ਜੰਮਦੇ ਮਰਦ ਜਵਾਨ ਵਿਰਲੇ, ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ, ਪੂਰੇ ਕੌਲ ਇਕਰਾਰ ਨਿਭਾਣ ਵਿਰਲੇ। ਜਦੋਂ ਯਾਰ ਦੇ ਹੱਥ ਤਲਵਾਰ ਹੋਵੇ, ਭੇਂਟ ਸੀਸ ਦੀ ਉਦੋਂ ਚੜ੍ਹਾਣ ਵਿਰਲੇ। ਅਮਰ ਵਸੇ ਪਰਮਾਤਮਾ ਦਿਲ ਅੰਦਰ, ਦੀਦ ਪਾਉਣ ਲਈ ਧੌਣ ਝੁਕਾਣ ਵਿਰਲੇ। ਆਓ ਉਹਨਾਂ ਸਾਰੇ ਹੀ ਕੌਮੀ ਪਰਵਾਨਿਆਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾਂਦੇ ਐ, ਜਿਨ੍ਹਾਂ ਨੇ ਵਤਨ ਦੀ ਖਾਤਰ ਸ਼ਹਾਦਤਾਂ ਦੇ ਜਾਮ ਪੀਤੇ। ਉਹਨਾਂ ਦੀ ਕਰਨੀ ਨੂੰ ਸੰਸਾਰ ਦੇ ਲੋਕਾਂ ਦਾ ਸਿਰ ਝੁਕਦਾ ਹੈ। ਉਹਨਾਂ ਦੀ ਕੁਰਬਾਨੀ ਨੂੰ ਸੰਸਾਰ ਦੇ ਲੋਕ ਝੁਕ ਝੁਕ ਕੇ ਪ੍ਰਣਾਮ ਕਰਦੇ ਐ, ਨਮਸਕਾਰ ਕਰਦੇ ਐ, ਜਿਹੜੇ ਵਤਨ ਦੀ ਖਾਤਰ ਕੀਮਾ ਕੀਮਾ ਹੋ ਜਾਂਦੇ।
ਤੂੰ ਆਰੇ ਦੇ ਥੱਲੇ ਬਹਿਕੇ ਜਦ ਸੀ ਜਪੁਜੀ ਪੜ੍ਹਿਆ, ਤੇਰਾ ਸਿਦਕ ਡਲਾ ਨਾ ਸਕਿਆ, ਦੇਗ ਦਾ ਪਾਣੀ ਕੜ੍ਹਿਆ।
ਓ ਆਪਣੇ ਲਾਲ ਲੁਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਤੂੰ ਆਰੇ ਦੇ ਥੱਲੇ ਬਹਿਕੇ ਜਦ ਸੀ ਜਪੁਜੀ ਪੜ੍ਹਿਆ, ਤੇਰਾ ਸਿਦਕ ਡਲਾ ਨਾ ਸਕਿਆ, ਦੇਗ ਦਾ ਪਾਣੀ ਕੜ੍ਹਿਆ।
ਓ ਆਪਣੇ ਲਾਲ ਲੁਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਤੇਰੇ ਬਾਬੇ ਬੰਦਾ ਸਿੰਘ ਨੇ ਕਰ ਇਨਸਾਫ ਦਿਖਾਇਆ, ਧਰਤੀ ਧਨ ਜਾਬਰ ਤੋਂ ਖੋਹ ਕੇ ਮਾੜਿਆਂ ਤਾਈਂ ਦਵਾਇਆ।
ਓ ਲੋਕ ਹਿੱਤਾਂ ਦੀ ਖਾਤਰ ਦੁੱਲਾ, ਲੋਕ ਹਿੱਤਾਂ ਦੀ ਖਾਤਰ ਦੁੱਲਾ, ਸਿਰ ਤੇ ਕਸ਼ਟ ਉਠਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਤੇਰੇ ਵਾਂਗਰ ਹੱਸ ਕੇ ਮਰਨਾ ਨਹੀਂ ਕਿਸੇ ਨੂੰ ਆਉਂਦਾ, ਧਰਤੀ ਤੋਂ ਅੰਬਰ ਤੱਕ ਤੇਰਾ ਕਿਤੇ ਨਹੀਂ ਬਦਲ ਥਿਆਉਂਦਾ।
ਓ ਹੱਥਾਂ ਤੋਂ ਹੱਡੀਆਂ ਦਾ ਚੋਗਾ ਕਿਹੜਾ ਹੋਰ ਚੁਗਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਸਭ ਜੱਗ ਵੇਖੇ ਹੋਏ ਤੇਰੇ ਤੇ ਤਗੜੇ ਘੱਲੂਘਾਰੇ, ਧਰਤੀ ਦਾ ਰੰਗ ਸੂਹਾ ਕੀਤਾ ਲਹੂ ਮਿੱਝ ਦੇ ਗਾਰੇ।
ਓ ਅਹਿਮਦ ਸ਼ਾਹ ਅਬਦਾਲੀ ਤੈਥੋਂ ਭੱਜ ਕੇ ਜਾਨ ਬਚਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਦਿੱਲੀ ਤੋਂ ਲੈ ਖੈਬਰ ਤੀਕਰ, ਦਿੱਲੀ ਤੋਂ ਲੈ ਖੈਬਰ ਤੀਕਰ, ਝੁੱਲਿਆ ਝੰਡਾ ਤੇਰਾ। ਜਾਬਰ ਦੇ ਲਹੂ ਅੰਦਰ ਨਹਾਤਾ ਤਿੱਖਾ ਖੰਡਾ ਤੇਰਾ।
ਓ ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ, ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ, ਬੱਚੇ ਚੁੱਪ ਕਰਾਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਤੂੰ ਫਾਂਸੀ ਨੂੰ ਹਾਸੀ ਕੀਤੀ, ਪੀਂਘ ਬਣਾ ਕੇ ਝੂਟੀ, ਲੋਕਾਂ ਲਈ ਜੋ ਮੌਤ ਦਸੇਂਦੀ, ਤੇਰੀ ਜੀਵਨ ਬੂਟੀ।
ਓ ਤੇਰੇ ਦਰ ਤੇ ਮੌਤ ਨਿਮਾਣੀ ਮੰਗਤੀ ਬਣ ਕੇ ਆਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਤੇਰਾ ਜੱਗ ਵਿੱਚ ਪਹਿਲਾ ਬਾਬਾ, ਤੇਰਾ ਜੱਗ ਵਿੱਚ ਪਹਿਲਾ ਬਾਬਾ, ਸੀਸ ਤਲੀ ਧਰ ਲੜਿਆ। 18 ਸੇਰ ਦਾ ਖੰਡਾ ਵਾਹੁੰਦਾ, ਹਰ ਮੰਦਰ ਜਾ ਵੜਿਆ।
ਓ ਧੰਨ ਗੁਰੂ ਰਾਮਦਾਸ ਦੇ ਦਰ ਤੇ ਸਿਰ ਦੀ ਭੇਟ ਚੜ੍ਹਾਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਓ ਸ਼ੇਰ ਦਾ ਕੰਮ ਨਹੀਂ ਡਰ ਕੇ ਰਹਿਣਾ, ਸਿੰਘ ਸੋਈ ਜੋ ਗੱਜੇ। ਕੂਕਰ ਸ਼ੂਕਰ ਡਰ ਡਰ ਕੰਬੇ, ਜਿੰਦ ਲੁਕਾਉਣ ਨੂੰ ਭੱਜੇ।
ਓ ਚੜ੍ਹਤ ਤੇਰੀ ਦੇ ਸਾਕੇ ਬੈਂਕਾ,
ਚੜ੍ਹਤ ਤੇਰੀ ਦੇ ਸਾਕੇ ਬੈਂਕਾ, ਤਾਈਓਂ ਲਿਖ ਲਿਖ ਗਾਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।